ਹਾਂਜੀ ਹਰਮਨ ਜੀ, ਤੁਸੀਂ ਫਿਲਮ ਦੇਖੀ ਹੋਣੀ ਦਸ਼ਰਥ ਮਾਂਝੀ?
ਹਾਂਜੀ, ਦਸ਼ਰਥ ਮਾਂਝੀ ਦੇਖੀ ਹੋਈ ਫਿਲਮ ਆਪਾਂ।
ਜਿਹਦੇ ਵਿੱਚ ਉਹਨੇ ਪਹਾੜ ਕੱਟਤਾ ਸੀ ਇਕੱਲੇ ਨੇ।
ਬਿਲਕੁਲ।
ਤੇ ਉਹਦੇ ਵਿੱਚ ਬਾਲੀਵੁੱਡ ਨੇ ਕਹਿੰਦੇ ਉਹਨਾਂ ਨਾਲ ਧੋਖਾ ਕੀਤਾ।
ਦਸ਼ਰਥ ਮਾਂਝੀ ਪਰਿਵਾਰ, ਠੀਕ ਹੈ।
ਦੇ ਪਰਿਵਾਰ ਨਾਲ। ਉਹਨਾਂ ਦੇ ਬੇਟਾ ਜੀ ਦਾ ਕਹਿਣਾ। ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਤੇ ਇਹ ਫਿਲਮ ਦੇ ਮਾਧਿਅਮ ਰਾਹੀਂ ਅਸੀਂ ਜਿਹੜੇ ਬੰਦੇ ਆਪਣੇ ਜ਼ਿੰਦਗੀ 'ਚੋਂ ਨਿਰਾਸ਼ ਹੋ ਚੁੱਕੇ ਨੇ, ਕਈ ਆਤਮ ਹੱਤਿਆ ਕਰਦੇ ਨੇ ਜਾਂ ਕੋਈ ਕੰਮ ਦੀ ਸ਼ੁਰੂਆਤ ਨਹੀਂ ਕਰਦੇ, ਉਹਨਾਂ ਬਾਰੇ ਗੱਲਬਾਤ ਕਰਾਂਗੇ।
ਬਿਲਕੁਲ।
ਤੇ ਜੋ ਵੀ ਸਰੋਤੇ ਜੁੜੇ ਆ ਨਾਲ, ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਵੀ ਸਾਰੀ ਗੱਲਬਾਤ ਜ਼ਰੂਰ ਸੁਣਿਓ।
ਬਿਲਕੁਲ।
ਤੇ ਜੇ ਵਧੀਆ ਲੱਗੀ ਤੇ ਸਾਂਝੀ ਵੀ ਕਰਿਓ। ਤੁਸੀਂ ਪਿਛਲੇ ਦਿਨੀਂ ਸਾਲਾਂ ਦੇ ਵਿੱਚ ਫਿਲਮ ਆਈ ਸੀ ਦਸ਼ਰਥ ਮਾਂਝੀ। ਦਸ਼ਰਥ ਮਾਂਝੀ ਦਾ ਜਨਮ ਸੰਨ 1935 ਦਾ ਜੀ, ਆਜ਼ਾਦੀ ਤੋਂ ਪਹਿਲਾਂ ਦਾ।
ਆਜ਼ਾਦੀ ਤੋਂ ਪਹਿਲਾਂ।
ਆਜ਼ਾਦੀ ਤੋਂ ਪਹਿਲਾਂ ਦਾ ਜੀ। ਉਹ ਜਿਹੜੇ ਪਿੰਡ ਵਿੱਚ ਰਹਿੰਦਾ ਸੀਗਾ ਬਿਹਾਰ ਦੇ ਵਿੱਚ, ਗਲਹੌਲ ਉਹਦਾ ਮਤਲਬ ਬਿਹਾਰ ਦੇ ਵਿੱਚ ਉਹਦੇ ਪਿੰਡ ਦਾ ਨਾਮ ਸੀਗਾ।
ਗਲਹੌਲ ਪਿੰਡ।
ਉਹ ਜਦੋਂ ਇੱਕ ਵਾਰੀ ਉਹਦੀ ਪਤਨੀ ਬਿਮਾਰ ਹੋ ਜਾਂਦੀ, ਜਿਹਨੂੰ ਲੈ ਕੇ ਜਾਂਦੇ ਤੇ ਉਹਦਾ ਪਹਾੜ ਤੋਂ ਡਿੱਗ ਜਾਂਦੀ ਆ ਤੇ ਉਹਦੇ ਸੱਟ ਲੱਗ ਜਾਂਦੀ ਆ, ਜੋ ਪਹਾੜ ਉੱਤੋਂ ਦੀ ਘੁੰਮ ਕੇ ਜਾਣਾ ਪੈਂਦਾ, ਘੱਟੋ ਘੱਟ 55 ਕਿਲੋਮੀਟਰ ਦਾ ਰਸਤਾ ਸੀ। ਜਦੋਂ ਉਸਦੀ ਪਤਨੀ ਦੀ ਡੈਥ ਹੋ ਜਾਂਦੀ ਆ ਸੰਨ 1959 ਦੇ ਵਿੱਚ, ਫਿਰ 1960 ਦੇ ਵਿੱਚ ਉਹ ਪਹਾੜ 360 ਫੁੱਟ ਲੰਬਾ ਪਹਾੜ ਤੇ 30 ਫੁੱਟ ਚੌੜਾ।
ਮਤਲਬ ਕਾਫੀ ਵੱਡਾ ਪਹਾੜ।
ਹਾਂ, 5.5 ਫੁੱਟ ਦਾ ਬੰਦਾ ਹੋਊਗਾ, ਉਸ ਤੋਂ 5 ਗੁਣਾ ਉਚਾਈ ਵਾਲਾ ਪਹਾੜ, 30 ਫੁੱਟ ਚੌੜਾ। ਉਹ ਇਕੱਲੇ ਬੰਦੇ ਨੇ ਛੈਣੀ ਹਥੌੜੇ, ਸਿਰਫ ਕੀ ਛੈਣੀ ਹਥੌੜੇ ਨਾਲ ਕਰਨਾ ਸ਼ੁਰੂ ਕਰ ਦਿੱਤਾ।
ਮਤਲਬ ਉਹਨੂੰ ਮਨ ਦੇ ਵਿੱਚ ਠਾਣ ਲਿਆ ਕਿ ਇਹਨੂੰ ਆਪਾਂ ਤੋੜ ਦੇਣਾ।
ਤੋੜਨਾ, ਵੀ ਇਹਦੇ ਕਰਕੇ ਮੇਰੀ ਪਤਨੀ ਦੀ ਜਾਨ ਗਈ। ਤੇ ਅੱਜ ਕੱਲ੍ਹ ਕੀ, ਅੱਜ ਕੱਲ੍ਹ ਜਿਹੜੇ ਨੌਜਵਾਨ ਆ, ਉਹ ਇੱਕ ਨੂੰ ਛੱਡਿਆ ਇਸ਼ਕ ਨੂੰ, ਦੂਜੇ ਵੱਲ ਚਲੇ ਗਏ, ਦੂਜੇ ਨੂੰ ਛੱਡਿਆ। ਬਿਹਾਰ ਦੇ ਵਿੱਚ ਵੀ ਤੁਸੀਂ ਆਮ ਦੇਖਿਆ ਹੋਊਗਾ ਵੀ ਡੈਥ ਹੋ ਜਾਂਦੀ ਆ, ਫਿਰ ਵਿਆਹ ਦੁਬਾਰਾ ਵੀ ਕਰ ਲੈਂਦੇ।
ਹੋ ਜਾਂਦਾ, ਸੁਭਾਵਿਕ ਗੱਲ।
ਪਰ ਉਹਦੀ ਪ੍ਰੇਮ ਦੀ ਗਾਥਾ ਦੇਖੋ ਉਸ ਬੰਦੇ ਦੀ, ਉਹਨੇ ਸੋਚਿਆ ਵੀ ਮੇਰੀ ਪਤਨੀ ਦਾ ਇਸ ਪਹਾੜ ਕਰਕੇ ਮੌਤ ਹੋਈ ਹੈ, ਜੇ ਪਹਾੜ
ਜੇ ਪਹਾੜ ਨਾ ਹੁੰਦਾ ਤਾਂ ਮੈਂ ਟਾਈਮ ਨਾਲ ਇਹਨੂੰ ਲੈ ਕੇ ਇਲਾਜ ਕਰਵਾ ਸਕਦਾ।
ਫਿਰ ਉਸ ਬੰਦੇ ਨੇ ਛੈਣੀ ਹਥੌੜੇ ਨਾਲ ਸ਼ੁਰੂਆਤ ਕੀਤੀ ਤੇ ਉਸ ਦੇ ਪਿਤਾ ਜੀ ਨੇ, ਉਸ ਦੇ ਭਰਾ ਨੇ, ਰਿਸ਼ਤੇਦਾਰਾਂ ਨੇ ਸਾਰਿਆਂ ਨੂੰ ਕਿਹਾ ਵੀ ਤੂੰ ਪਾਗਲ ਆ।
ਬਿਲਕੁਲ, ਪਹਾੜ ਤੋੜਨ ਲੱਗ ਪਿਆ।
ਪਾਗਲ ਆ। ਪੂਰੇ 22 ਸਾਲ ਲੱਗੇ ਜੀ, ਸੰਨ 1960 ਤੋਂ ਲੈ ਕੇ 1982 ਤੱਕ ਉਸਨੇ ਪਹਾੜ ਜਿਹੜਾ ਤੋੜ ਦਿੱਤਾ।
ਪਰ ਜੋ ਉਸਨੇ ਟੀਚਾ ਮਿੱਥ ਲਿਆ ਸੀ, ਉਹਨੂੰ ਕੰਪਲੀਟ ਕਰਕੇ ਹਟਿਆ।
ਕੰਪਲੀਟ ਕਰਕੇ ਹਟਿਆ। ਬਾਅਦ ਦੇ ਵਿੱਚ ਹੁਣ ਫਿਲਮ ਆਈ ਆ, ਪਤਾ ਲੱਗਾ ਉਸਦਾ ਲੜਕਾ ਹੈ ਭਗਾਦਰ, ਮੈਂ ਸ਼ਾਇਦ ਗਲਤ ਨਾ ਹੋਵਾਂ, ਭਗਾਦਰ ਮਾਂਝੀ, ਉੱਧਰਲੇ ਨਾਮ ਆ ਥੋੜ੍ਹੇ ਜੇਹੇ ਆਪਾਂ, ਹੈ ਨਾ?
ਮਾਂਝੀ।
ਤੇ ਕਹਿੰਦੇ ਵੀ ਉਹਨਾਂ ਨੇ ਆਰੋਪ ਲਾਇਆ ਵੀ ਸਾਨੂੰ ਫਿਲਮ ਵਾਲਿਆਂ ਨੇ ਕਿਹਾ ਸੀ 2% ਕਮਾਈ ਦੇਵਾਂਗੇ। ਮੰਨ ਲਓ ਜੇ ਕਰੋੜ ਆ ਤੇ ਕਰੋੜ ਦਾ 2 ਲੱਖ, ਮੰਨ ਲਓ 1 ਕਰੋੜ ਜੇ ਕਮਾਈ ਕੀਤੀ, 10 ਕਰੋੜ ਕੀਤੀ, ਜਿੰਨੀ ਵੀ ਕੀਤੀ।
ਬਿਲਕੁਲ।
ਪਰ ਉਹ ਦੋਸ਼ ਲਾ ਰਹੇ ਨੇ ਵੀ ਆਪਾਂ ਗੱਲ ਨੂੰ ਪਤਾ ਨਹੀਂ। ਪਰ ਹੁਣ ਤੁਹਾਨੂੰ ਪਤਾ, ਹੁਣ ਇੱਕ ਮਸ਼ਹੂਰ ਲੀਡਰ ਆ ਜਿਹੜੇ ਆਪਣੇ ਰਾਹੁਲ ਗਾਂਧੀ ਜੀ, ਉਹਨਾਂ ਨੇ ਉਹਨੂੰ ਘਰ ਪਾ ਕੇ ਦਿੱਤਾ, ਦੁਬਾਰਾ ਉਸ ਚਰਚਾ 'ਚ ਆਏ। ਇਹ ਅਸੀਂ ਵਿਚਾਰ ਅੱਜ ਸਾਂਝੀ ਕਿਉਂ ਕੀਤੀ? ਚਲੋ, ਜੋ ਬਾਲੀਵੁੱਡ ਨੇ ਕੀਤਾ, ਜੇ ਉਹ ਲੈ ਕੇ ਆਏ ਫਿਲਮ ਨੂੰ, ਤੇ ਇੱਕ ਕੋਈ ਹਰੇਕ ਬੰਦੇ ਨੂੰ ਫਿਲਮ ਦੇਖਣੀ ਚਾਹੀਦੀ ਹੈ ਜ਼ਿੰਦਗੀ ਵਿੱਚ।
ਸਬਜੈਕਟ ਸੀ।
ਜ਼ਿੰਦਗੀ 'ਚ ਨਿਰਾਸ਼ਾ, ਉਹ ਬੰਦਾ ਅਨਪੜ੍ਹ ਬੰਦਾ ਹੈ, ਟੋਪੀ ਵੀ ਉਹਨੇ ਜਿਹੜੇ ਸਿਰ ਦੇ ਉੱਤੇ ਜਿਹੜੇ ਆਪਾਂ ਰੇਹ ਸਪਰੇਅ ਪਾਉਂਦੇ, ਉਹ ਬੋਰੀ ਜਿਹੀ ਪਾਈ ਹੋਈ ਆ, ਤੇ ਉਹਦਾ ਪਿੰਡ ਦੇ ਵਿੱਚ ਹੁਣ ਬੁੱਤ ਬਣਿਆ ਹੋਇਆ। ਪਰ ਵੇਖੋ, ਨਿਰਾਸ਼ਤਾ ਦੇਖੋ, ਉਹਦੇ ਘਰ ਕੱਚਾ ਘਰ ਸੀਗਾ, ਬਾਲੀਵੁੱਡ ਵਾਲਿਆਂ ਨੇ ਵੀ ਕੀਤਾ, ਚਲੋ ਇੱਕ ਐਵੇਂ ਮਸ਼ਹੂਰੀ ਕੀਤੀ ਆ। ਹੁਣ ਉਹਨੂੰ ਜੇ ਮਸ਼ਹੂਰ ਹੋਇਆ ਤਾਂ ਹੀ ਉਹਨੂੰ ਇਹ ਚੀਜ਼ਾਂ ਮਿਲੀਆਂ।
ਬਿਲਕੁਲ, ਬਿਲਕੁਲ।
ਤੇ ਅੱਜ ਸਾਰੇ ਆਪਣੇ ਜਿਹੜੇ ਨੌਜਵਾਨਾਂ ਨੂੰ ਸਿੱਖਣਾ ਚਾਹੀਦਾ, ਜੋ ਨਾ ਮਾੜੀ ਜਿਹੀ ਗੱਲ ਤੋਂ 10ਵੀਂ ਚੋਂ ਫੇਲ ਹੋ ਗਏ, ਕੋਈ 12ਵੀਂ ਚੋਂ ਫੇਲ ਹੋ ਗਿਆ, ਕਿਸੇ ਨੂੰ ਇਸ਼ਕ ਵਿੱਚ ਆਹ ਚੀਜ਼ ਹੋ ਗਈ। ਅਸਲੀ ਇਸ਼ਕ ਇਹ ਆ, ਆਪਣੀ ਜਨਾਨੀ ਦੇ ਜਾਣ ਤੋਂ ਬਾਅਦ ਚ। ਮੇਨ ਜਿਹੜੀ ਗੱਲ ਰਹਿ ਗਈ ਜੀ, ਜਿਹੜਾ ਉਹ ਹੌਸਪੀਟਲ ਦਾ ਰਸਤਾ ਸੀਗਾ, ਉਹ 55 ਕਿਲੋਮੀਟਰ ਦਾ ਸੀ। ਜਦੋਂ ਪਹਾੜ, ਹਾਂ, ਜੇ ਪਹਾੜ ਦੇ ਉੱਪਰ ਦੀ ਜਾਣਾ, ਜਦੋਂ ਉਹਨੇ ਪਹਾੜ ਤੋੜ ਦਿੱਤਾ, ਉਹ ਪਤਾ ਕਿੰਨੇ ਕਿਲੋਮੀਟਰ ਦਾ ਰਹਿ ਗਿਆ ਜੀ? 15 ਕਿਲੋਮੀਟਰ ਦਾ।
ਵਾਹ। 55 ਕਿਲੋਮੀਟਰ ਦਾ ਸਫ਼ਰ 15 ਕਿਲੋਮੀਟਰ
ਦਾ ਰਹਿ ਗਿਆ, ਜੋ ਪਹਾੜ ਇੰਨਾ ਤੋੜ ਕੇ। ਤੇ ਦੋਸਤੋ, ਤੁਸੀਂ ਵੀ ਜ਼ਿੰਦਗੀ ਦੇ ਵਿੱਚ ਜੇ ਕੋਈ ਟੀਚਾ ਆਪਾਂ ਅਪਣਾਉਂਦੇ ਆ ਨਾ, ਪਹਿਲਾਂ ਦੌੜੋ, ਦੌੜ ਨਹੀਂ ਹੁੰਦਾ ਤੁਰੋ, ਤੁਰ ਨਹੀਂ ਹੁੰਦਾ ਰਿੜ੍ਹ ਪਓ। ਜਦੋਂ ਆਪਾਂ ਇਹ ਕੰਮ ਕਰਾਂਗੇ ਨਾ, ਸ਼ੁਰੂਆਤ ਕਰਾਂਗੇ, ਉਹਦਾ ਅੰਤ ਜ਼ਰੂਰ ਹੋਊਗਾ। ਤੇ ਕਦੀ ਜ਼ਿੰਦਗੀ 'ਚ ਨਿਰਾਸ਼ਾ ਨਹੀਂ ਹੋਣਾ। ਤੇ ਜ਼ਰੂਰ ਇਹ ਜਿਹੜੀ ਫਿਲਮ ਆ, ਇਹ Mountain Man ਦਸ਼ਰਥ ਮਾਂਝੀ, ਜ਼ਰੂਰ ਦੇਖਿਓ। ਜੇ ਗੱਲਬਾਤ ਸਾਂਝੀ ਲੱਗੀ ਤੇ ਮੇਰੇ ਤੇ ਹਰਮਨ ਜੀ ਵੱਲੋਂ ਅਪੀਲ ਹੈ, ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ।